ਯਾਰ, ਤੂੰ ਸਵੇਰੇ ਤੇਲ ਨਹੀਂ ਸੀ ਚੈੱਕ ਕੀਤਾ?
ਉਹ ਨਹੀਂ ਨਹੀਂ ਜੀ, ਤੇਲ ਤਾਂ ਪੂਰਾ ਹੈ। ਲੱਗਦਾ ਕੋਈ ਹੋਰ ਹੀ ਚੱਕਰ ਪੈ ਗਿਆ, ਸਮਝ ਨਹੀਂ ਆ ਰਹੀ।
ਤੂੰ ਚੰਗਾ ਡਰਾਈਵਰ ਹੈ, ਹਰ ਚੀਜ਼ ਦਾ ਪਤਾ ਹੋਣਾ ਚਾਹੀਦਾ ਹੈ ਡਰਾਈਵਰ ਨੂੰ ਕਿ ਪ੍ਰੋਬਲਮ ਕੀ ਆ ਸਕਦੀ ਹੈ।
ਕੋਈ ਨਾ ਜੀ, ਮੈਂ ਦੇਖਦਾ।
ਹੱਦ ਹੈ, ਉੱਤੋਂ ਆ ਸਿਗਨਲ ਨਹੀਂ ਆ ਰਿਹਾ, ਕਿੱਥੇ ਫਸ ਗਏ ਆ।
ਕੀ ਗੱਲ ਹੋ ਗਈ ਬਾਈ ਜੀ? ਗੱਡੀ ਖਰਾਬ ਹੋ ਗਈ?
ਹਾਂਜੀ ਹਾਂਜੀ ਭਾਜੀ, ਸਮਝ ਨਹੀਂ ਆ ਰਹੀ।
ਵੈਸੇ ਆ 10 ਕੁ ਕਿਲੋਮੀਟਰ ਤੱਕ ਮਕੈਨਿਕ ਹੈਗਾ ਜੀ, ਜੇ ਤੁਸੀਂ ਇਹਨਾਂ ਨੂੰ ਭੇਜ ਦਿਓ ਤੇ ਅਸੀਂ ਮਕੈਨਿਕ ਲੈ ਆਉਂਦੇ ਹਾਂ।
ਜਾ ਤੂੰ।
ਵੈਸੇ ਤੁਸੀਂ ਜਾ ਕਿੱਧਰ ਨੂੰ ਰਹੇ ਹੋ ਜੀ?
ਕੁਛ ਨਹੀਂ ਆ, ਨੇੜੇ ਜਾਣਾ ਆਪਾਂ। ਤੂੰ ਜਾ ਬਲਜੀਤ, ਜਲਦੀ ਜਾ ਕੇ ਕੋਈ ਮਕੈਨਿਕ ਲੈ ਕੇ ਆ।
ਜਾਨਾ।
ਆਜੋ ਭਾਈ ਸਾਹਿਬ।
ਆ ਤੇਰੇ ਨੈਟਵਰਕ ਠੀਕ ਆ ਰਿਹਾ?
ਨਹੀਂ ਪਾਪਾ, ਮੇਰੇ ਵੀ ਨਹੀਂ ਆ ਰਿਹਾ।
ਆ ਕੰਪਨੀ ਵਾਲੇ ਇੰਨਾ ਪੈਸਾ ਤਾਂ ਲੈ ਲੈਂਦੇ ਆ, ਪਰ ਸਰਵਿਸ ਨਹੀਂ ਠੀਕ ਇਹਨਾਂ ਦੀ।
ਪਤਾ ਨਹੀਂ ਕੀ ਚੱਕਰ ਪੈ ਗਿਆ।
ਬਾਬਾ ਜੀ, ਵੈਸੇ ਮੇਰਾ ਘਰ ਇੱਧਰ ਨੇੜੇ ਹੀ ਹੈ, ਜੇ ਤੁਸੀਂ ਰੈਸਟ ਕਰਨਾ ਤਾਂ ਕਰ ਲਓ, ਇੱਥੇ ਐਵੇਂ ਧੁੱਪ 'ਚ ਖੜੇ ਰਹੋਗੇ।
ਉਹ ਨਹੀਂ ਨਹੀਂ ਡੈਡੀ।
ਨਹੀਂ, ਠੀਕ ਹੈ।
ਚਲੋ ਭਾਜੀ।
ਅਮਨ, ਤੂੰ ਰੁਕ ਇੱਥੇ, ਖਿਆਲ ਰੱਖੀਂ, ਮੈਂ ਆਉਣਾ।
ਚੰਗਾ ਡੈਡੀ, ਠੀਕ ਹੈ।
ਆਓ ਵੀਰ ਜੀ।
ਦਾਦੂ ਜੀ, ਗੱਡੀ ਕਦੋਂ ਠੀਕ ਹੋਵੇਗੀ? ਇੰਨੀ ਧੁੱਪ ਹੈ, ਮੈਨੂੰ ਫੀਵਰ ਹੋ ਜਾਣਾ ਹੈ।
ਉਹ ਪੁੱਤਰ, ਹੁਣੇ ਬਲਜੀਤ ਗਿਆ ਮਕੈਨਿਕ ਨੂੰ ਲੈਣ ਵਾਸਤੇ, ਬਸ ਆ ਜਾਣਾ ਥੋੜ੍ਹੀ ਦੇਰ ਤੱਕ।
ਤੁਸੀਂ ਸਾਡੇ ਘਰ ਆ ਜਾਓ, ਉਹ ਪਾਸ ਹੀ ਆ।
ਉਹ ਨਹੀਂ ਕਾਕਾ, ਅਸੀਂ ਇੱਥੇ ਠੀਕ ਆ, ਤੁਸੀਂ ਜਾਓ ਆਪਣੇ ਘਰ।
ਜ਼ਿਆਦਾ ਦੂਰ ਨਹੀਂ ਆ, ਉਹ ਦੇਖੋ ਤਾਂ, ਤੁਸੀਂ ਆਰਾਮ ਨਾਲ ਬਹਿ ਜਾਓਗੇ।
ਉਹ ਕਾਕਾ, ਤੈਨੂੰ ਇੱਕ ਵਾਰੀ ਕਹਿ ਤਾ ਨਾ, ਜਾ ਇੱਥੋਂ। ਹੱਦ ਹੈ। ਆ ਬੇਟਾ।
ਦਾਦੂ ਜੀ, ਮੈਨੂੰ ਕਿਉਂ ਭਜਾਇਆ? ਉੱਥੇ ਉਸਦੇ ਘਰ ਏਸੀ ਵੀ ਹੋਏਗਾ, ਆਪਾਂ ਆਰਾਮ ਨਾਲ ਬੈਠਾਂਗੇ।
ਉਹ ਪੁੱਤਰ, ਆਪਾਂ ਐਵੇਂ ਨਹੀਂ ਕਿਸੇ ਦੇ ਘਰ ਆ ਜਾ ਸਕਦੇ। ਨਾਲੇ ਇਹਨਾਂ ਲੋਕਾਂ ਦਾ ਕੀ ਭਰੋਸਾ ਹੈ ਨਾ ਪੁੱਤ?
ਮੈਨੂੰ ਬਸ ਫਿਰ ਭੁੱਖ ਵੀ ਲੱਗੀ ਹੈ।
ਓਹੋ।
ਚੱਲ ਆ ਮੇਰੇ ਨਾਲ, ਮੈਂ ਦਿੰਨੀ ਆ ਕੁਝ ਖਾਣ ਨੂੰ।
ਕਿੱਥੇ ਜੰਗਲਾਂ 'ਚ ਫਸ ਗਏ ਯਾਰ।
ਗਰਮੀ ਉੱਤੋਂ ਏਡੀ ਏ।
ਠੰਡੀ ਠੰਡੀ ਲੱਸੀ ਛਕੋ ਜੀ।
ਵਾਓ!
ਉਹ ਰੁਕ ਜਾ, ਪਹਿਲਾਂ ਜਾ ਕੇ ਵੱਡਿਆਂ ਨੂੰ ਦੇ ਕੇ ਆ।
ਵੱਡੇ?
ਤੇਰੇ ਬਾਬਾ ਜੀ, ਤੇਰੀ ਮੰਮੀ ਜੀ, ਤੇਰੇ ਡੈਡੀ ਜੀ, ਉਹ ਵੀ ਤਾਂ ਬੈਠੇ ਨੇ ਧੁੱਪ 'ਚ। ਪਹਿਲੇ ਜਾ ਕੇ ਉਹਨਾਂ ਨੂੰ ਦੇ ਕੇ ਆ।
ਪਹਿਲਾਂ ਮੈਨੂੰ ਪਿਆਸ ਲੱਗੀ ਹੈ ਤਾਂ ਪਹਿਲਾਂ ਮੈਂ ਹੀ ਪੀਵਾਂਗਾ।
ਵਾਹ ਰੱਬਾ, ਚੰਗੀ ਮਾੜੀ ਕੀਤੀ ਆ।
ਨਾ ਜੀ, ਰੱਬ ਮਾੜੀ ਨਹੀਂ ਕਰਦਾ, ਉਹ ਤਾਂ ਸਭ ਨੂੰ ਪਿਆਰ ਕਰਦਾ। ਹਲੋ, ਤੁਸੀਂ ਹੋਰ ਪਵਾ ਲਓ ਲੱਸੀ।
ਬੜੀਆਂ ਸੋਹਣੀਆਂ ਸੋਹਣੀਆਂ ਗੱਲਾਂ ਕਰਦਾ ਪੁੱਤ। ਕਿਹੜੇ ਸਕੂਲ ਪੜ੍ਹਦਾ?
Daddy school.
Daddy school?
ਮੇਰੇ ਡੈਡੀ, ਉਹ ਮੇਰੇ ਉਸਤਾਦ ਵੀ ਨੇ, ਮੇਰੀ ਮੰਮੀ ਵੀ ਨੇ, ਮੇਰੇ ਭਰਾ ਵੀ ਨੇ, ਮੇਰੇ ਦੋਸਤ ਵੀ ਨੇ, ਮੇਰੇ ਸਭ ਕੁਝ ਨੇ। ਤੁਸੀਂ ਸਾਰੇ ਕਿੱਥੇ ਚੱਲੇ ਹੋ?
ਸਰੋਪਾ ਲੈਣ।
ਸਰੋਪਾ?
ਤੈਨੂੰ ਪਤਾ ਹੈ ਸਰੋਪਾ ਕੀ ਹੁੰਦਾ ਹੈ? ਜਦ ਵਾਹਿਗੁਰੂ ਜੀ ਆਪਾਂ ਦੇ ਉੱਪਰ ਖੁਸ਼ ਹੁੰਦੇ ਆ ਤਾਂ ਆਪਾਂ ਨੂੰ ਇੱਕ ਪ੍ਰਾਈਜ਼ ਦਿੰਦੇ ਆ, ਉਹਨੂੰ ਕਹਿੰਦੇ ਆ ਸਰੋਪਾ। ਤੈਨੂੰ ਮਿਲਿਆ ਹੈ ਕਦੇ?
ਨਹੀਂ ਤਾਂ, ਕਿੱਥੋਂ ਮਿਲਦਾ?
ਗੁਰਦੁਆਰੇ।
ਹੋਰ ਲਵੋਗੇ?
ਨਹੀਂ ਬਸ ਪੁੱਤਰ।
ਲੈ ਲੈ।
ਨਾ।
ਬਾਬਾ ਜੀ, ਸਾਡੇ ਘਰ ਵੀ ਆ ਜਾਓ, ਮੇਰੇ ਨਾਲ ਕੋਈ ਨਾਰਾਜ਼ਗੀ ਹੈ?
ਫਿਰ ਮੈਂ ਕਿਹਾ ਉਸ ਤੋਂ ਡਰੇ ਹੋਏ ਆ। ਤੇ ਫਿਰ ਨਾ, ਮੈਂ ਹੁਣੇ ਆਉਣਾ ਜੀ।
ਲੋ ਜੀ ਬਾਬਾ ਜੀ, ਮਕੈਨਿਕ ਆ ਗਿਆ। ਗੱਡੀ ਤੁਹਾਡੀ ਜਲਦੀ ਠੀਕ ਹੋ ਜਾਣੀ ਹੁਣ। ਹੋਰ ਠੀਕ ਠਾਕ ਹੋ?
ਮੁਬਾਰਕਾਂ ਬਈ, ਪਰਮਾਤਮਾ ਨੇ ਤੇਰੇ ਉੱਤੇ ਬੜੀ ਕਿਰਪਾ ਕੀਤੀ ਹੈ ਜੋ ਤੇਰੀ ਝੋਲੀ ਇਹੋ ਜਿਹੀ ਔਲਾਦ ਪਾਈ ਹੈ। ਕਿਸਮਤ ਵਾਲਾ ਹੈ।
Thank you, daddy. ਸਿਰੋਪਾ।
ਗੁਰੂ ਦੀਆਂ ਖੁਸ਼ੀਆਂ ਦਾ ਪ੍ਰਤੀਕ ਹੈ ਸਿਰੋਪਾ। ਤੇ ਖੁਸ਼ੀਆਂ ਖਰੀਦੀਆਂ ਨਹੀਂ, ਕਮਾਈਆਂ ਜਾਂਦੀਆਂ ਨੇ। ਸੋਨੇ ਦੀਆਂ ਪਾਲਕੀਆਂ ਦੀ ਨਹੀਂ, ਅੱਜ ਸੋਨੇ ਵਰਗੇ ਕਿਰਦਾਰਾਂ ਨੂੰ ਸਾਂਭਣ ਦੀ ਲੋੜ ਹੈ।
ਬਾਬਾ ਜੀ।
ਗੁਰੂ ਦੀ ਬਖਸ਼ਿਸ਼ ਪ੍ਰੇਮ ਹੈ ਤੇ ਪ੍ਰੇਮ ਤੋਂ ਵੱਡਾ ਸਿਰੋਪਾ ਹੋਰ ਕੁਝ ਵੀ ਨਹੀਂ।